ਦੇਖ ਰਹੇ ਹੋ? ਚਰਨਜੀਤ ਸਿੰਘ ਚੰਨੀ ਨੇ ਆ ਕੇ ਮੁਕਾਬਲਾ ਦਿਲਚਸਪ ਬਣਾਇਆ ਹੈ।
ਦੇਖੋ, ਐਵੇਂ ਹੀ ਇਹ ਤਾਂ ਤੁਹਾਡੇ ਨਾ ਮੀਡੀਆ ਦੀ ਉਪਜ ਹੀ ਆ ਵੈਸੇ। ਉਹ ਤਾਂ ਬਾਹਰਲਾ ਬੰਦਾ 160 ਕਿਲੋਮੀਟਰ ਦੂਰ ਤੋਂ ਆਇਆ, ਗਰਾਊਂਡ ਤੇ ਕੁਛ ਨਹੀਂ ਉਹਦਾ, ਕਾਂਗਰਸੀ ਵੀ ਉਹਦਾ ਸਾਥ ਨਹੀਂ ਦੇ ਰਹੇ।
ਗਰਾਊਂਡ ਤੇ ਨਹੀਂ ਹੈ ਕੁਝ,
ਇੱਥੇ 2-4 ਦਿਨ ਪਹਿਲਾਂ ਬੀਬੀ ਜੀ ਦੇ ਮੂੰਹ ਨੂੰ ਹੱਥ ਲਾਇਆ, ਉਹ ਬੜੀ ਚਰਚਾ ਦਾ, ਪਿੰਡਾਂ 'ਚ ਬੜੀ ਚਰਚਾ ਆ ਵੀ
ਪਰ ਉਹ ਤਾਂ ਬੀਬੀ ਜੀ ਨੇ ਹੀ ਇੱਥੇ ਸਾਫ਼ ਕਰ ਦਿੱਤਾ ਕਿ ਬਈ ਐਸਾ ਮਤਲਬ ਮੈਨੂੰ ਨਹੀਂ ਬੁਰਾ ਲੱਗਾ, ਉਹ ਤਾਂ ਮੀਡੀਆ ਨੇ ਉਛਾਲ ਦਿੱਤਾ, ਉਹ ਤਾਂ ਐਵੇਂ ਵਿਰੋਧੀਆਂ ਨੇ ਗੱਲਾਂ ਬਣਾ ਦਿੱਤੀ। ਉਹ ਕਹਿੰਦੇ ਮੈਂ ਤਾਂ ਇਹਨਾਂ ਗੱਲਾਂ ਤੋਂ ਦੁਖੀ ਹੋ ਗਈ।
ਅਗਰ ਮੇਰੀ ਭੈਣ ਵੀ ਮੈਨੂੰ ਕਿਤੇ ਬਾਜ਼ਾਰ 'ਚ ਮਿਲੇ, ਕੀ ਮੈਂ ਉਹਦੇ ਇਸ ਤਰ੍ਹਾਂ ਹੱਥ ਲਾਵਾਂਗਾ? ਸੋ ਇਹ ਗੱਲਾਂ ਤੁਸੀਂ ਨਾ ਮੰਨੋ, ਤੁਸੀਂ ਸ਼ਹਿਰਾਂ 'ਚ ਰਹਿੰਦੇ ਹੋ, ਤੁਸੀਂ ਹਾਈ ਸੁਸਾਇਟੀ 'ਚ, ਤੁਸੀਂ ਹਾਈ ਸੁਸਾਇਟੀ 'ਚ ਰਹਿੰਦੇ ਹੋ।
ਨਹੀਂ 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 ਸਰ, ਮਤਲਬ ਮੈਂ ਨਹੀਂ ਨਹੀਂ ਵੈਸੇ ਬੀਬੀ ਜਗੀਰ ਕੌਰ ਜੀ ਦੇ ਬਿਆਨ ਦੀ ਨਹੀਂ ਨਹੀਂ ਸਰ, ਅਸੀਂ ਬੀਬੀ ਜਗੀਰ ਕੌਰ ਜੀ ਦੇ ਬਿਆਨ ਦੀ ਗੱਲ ਕਰ ਰਹੇ ਸੀ।
ਬੀਬੀ ਜਗੀਰ ਕੌਰ ਇਦਾਂ ਆ ਵੀ ਕਾਂਗਰਸ ਤੇ akali dal ਰਲ ਗਏ ਵਿੱਚੋਂ, ਮਿੰਨਤ ਤਰਲਾ ਇੱਕ ਦੂਜੇ ਦਾ ਕਰ ਲਿਆ, ਕੋਈ ਫਰਕ ਨਹੀਂ ਪੈਂਦਾ।
akali dal ਨੂੰ ਮਿਸ ਕਰ ਰਹੇ ਹੋ?
akali dal ਦੇ ਮੈਂ ਆਪਣੇ ਸਾਰੇ ਸਾਥੀਆਂ ਨੂੰ ਮਿਸ ਕਰਦਾ ਹਾਂ। ਦੀ ਜਿਹੜੀ akali dal ਦੀ ਸਿੰਪਲਿਸਿਟੀ ਸੀ, ਉਹ akali dal 'ਚ ਰਹੀ ਨਹੀਂ ਹੁਣ। ਕੰਪਨੀ ਸਿਸਟਮ, 5 ਸਟਾਰ ਕਲਚਰ ਆ ਉੱਥੇ।
ਉਹ ਤੁਸੀਂ ਥੋੜੇ ਸਮੇਂ 'ਚ ਮਹਿਸੂਸ ਕੀਤਾ ਜਾਂ ਲੰਮੇ ਸਮੇਂ ਤੋਂ?
ਮੈਂ ਬੜੀ ਦੇਰ ਦਾ ਕਹਿੰਦਾ ਸੀ, ਮੈਨੂੰ ਸ਼ਾਇਦ ਉਸੇ ਗੱਲ ਦਾ ਨੁਕਸਾਨ ਹੋਇਆ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਜਲੰਧਰ ਸ਼ਹਿਰ 'ਚ ਅਸੀਂ ਮੌਜੂਦ ਹਾਂ। ਲਗਾਤਾਰ ਇੱਥੇ ਵੱਖ-ਵੱਖ ਪਾਰਟੀਆਂ ਪ੍ਰਚਾਰ ਕਰ ਰਹੀਆਂ ਨੇ, ਹਰ ਉਮੀਦਵਾਰ ਜੋ ਹੈ ਕਾਫੀ ਬਿਜ਼ੀ ਚੱਲ ਰਿਹਾ ਹੈ ਤੇ ਸਾਡੇ ਨਾਲ ਪਵਨ ਕੁਮਾਰ ਟੀਨੂ ਜੀ ਨੇ, ਆਮ ਆਦਮੀ ਪਾਰਟੀ ਦੇ ਉਮੀਦਵਾਰ। ਇਹਨਾਂ ਕੋਲ ਜਾਣਦੇ ਹਾਂ ਕਿ ਜਲੰਧਰ ਦੀ ਹਵਾ ਕੀ ਕੁਝ ਕਹਿ ਰਹੀ ਹੈ। ਸਤਿ ਸ਼੍ਰੀ ਅਕਾਲ ਸਰ, ਬਹੁਤ-ਬਹੁਤ ਸਵਾਗਤ Punjab Tak ਤੇ।
Thank you Harshdeep Kaur ji, thank you very much.
Sir, ਕੀ ਲੱਗਦਾ ਇਸ ਵਾਰ ਮੁਕਾਬਲਾ ਕਾਫੀ ਦਿਲਚਸਪ ਬਣ ਗਿਆ, ਮਤਲਬ ਪਾਰਟੀਆਂ ਵੀ ਬੜੀਆਂ ਨੇ ਬਦਲੀਆਂ ਨੇ ਤੇ ਦੂਜਾ ਕਿ ਲੋਕ ਵੀ ਥੋੜੇ ਜਿਹੇ ਕਨਫਿਊਜ਼ ਨੇ ਕਿ ਅੱਛਾ ਕੌਣ ਕਿੱਧਰ ਹੈ, ਪਰ ਮੁਕਾਬਲਾ ਤੁਹਾਨੂੰ ਕੀ ਲੱਗਦਾ ਹੈ ਕਿਹਦੇ ਨਾਲ ਹੈ ਤੁਹਾਡਾ ਮੁੱਖ ਮੁਕਾਬਲਾ?
ਦੇਖੋ, ਮੁਕਾਬਲਾ ਤਾਂ ਹਰ ਇਲੈਕਸ਼ਨ 'ਚ ਹੁੰਦਾ, ਪਰ ਜਲੰਧਰ 'ਚ ਵੀ ਤੇ ਪੂਰੇ ਪੰਜਾਬ 'ਚ ਵੀ ਆਮ ਆਦਮੀ ਪਾਰਟੀ ਨੂੰ ਲੋਕ ਵੋਟਾਂ ਪਾ ਰਹੇ ਆ, ਕਿਉਂਕਿ ਆਮ ਆਦਮੀ ਪਾਰਟੀ ਦੇ ਚੰਗੇ ਕੰਮ, ਇਮਾਨਦਾਰ ਗੌਰਮੈਂਟ ਐਡਮਿਨਿਸਟ੍ਰੇਸ਼ਨ, ਆਮ ਲੋਕੀ ਇਹਨੂੰ ਪਾਰਟੀ ਨੂੰ ਚਲਾ ਰਹੇ ਆ।
ਹੂੰ ਹੂੰ
ਇਹ ਕੋਈ ਘਰਾਣਿਆਂ ਦੀ ਪਾਰਟੀ ਨਹੀਂ ਵੱਡੇ ਵੱਡਿਆਂ ਦੀ।
ਹੂੰ
ਬਿਜਲੀ ਦੇ ਬਿੱਲ 90% ਲੋਕਾਂ ਦੇ ਮਾਫ ਆ, ਜ਼ੀਰੋ ਆ ਰਹੇ ਆ। 43,000 ਨੌਕਰੀਆਂ ਮਿਲ ਗਈਆਂ, 16 ਟੋਲ ਪਲਾਜ਼ੇ ਬੰਦ ਹੋ ਗਏ, ਸਕੂਲ ਆਫ ਐਮੀਨੈਂਸ ਬਣ ਰਹੇ ਆ, ਆਮ ਆਦਮੀ ਕਲੀਨਿਕ ਚੱਲ ਰਹੀਆਂ, ਮੁਫਤ ਦਵਾਈਆਂ, ਮੁਫਤ ਟੈਸਟ, ਅਨੇਕਾਂ ਕੰਮ ਆ।
ਹੂੰ
ਬਹੁਤ ਸਾਰੇ ਕੰਮ ਐਸੇ ਜਿਹੜੇ ਸਾਡੀਆਂ ਗਰੰਟੀਆਂ 'ਚ ਨਹੀਂ ਸੀ।
ਹੂੰ
ਘੱਟੋ ਘੱਟ 3000 ਰੁਪਈਆ 90% ਪੰਜਾਬੀਆਂ ਨੂੰ ਹਰ ਮਹੀਨੇ ਸਰਕਾਰ ਦੇ ਰਹੀ ਆ
ਹੂੰ
ਬਿਜਲੀ ਦੇ ਬਿੱਲਾਂ ਦੇ ਰੂਪ 'ਚ, ਕਿਉਂਕਿ ਜੇ 300 ਯੂਨਿਟ ਵੀ ਫ੍ਰੀ ਆ ਤੇ 10 ਰੁਪਏ ਦਾ ਯੂਨਿਟ ਆ, ਤੇ ਤੁਸੀਂ ਲਾ ਲਓ ਵੀ 3000 ਰੁਪਈਆ, 2 ਮਹੀਨੇ ਬਾਅਦ ਬਿੱਲ ਆਉਂਦਾ 6000 ਰੁਪਈਆ।
ਹੂੰ ਹੂੰ
ਤੇ ਹੁਣ ਅਸੀਂ ਬਹੁਤ ਜਲਦੀ 2 ਮਹੀਨਿਆਂ 'ਚ ਹੀ ਅਸੀਂ ਜਿਹੜਾ 1000 ਰੁਪਈਆ ਭੈਣਾਂ ਨਾਲ ਵਾਅਦਾ ਕੀਤਾ ਸੀ, ਉਹ ਵੀ ਅਸੀਂ ਦੇਣ ਜਾ ਰਹੇ ਹਾਂ।
ਹੂੰ ਹੂੰ
ਕਿਉਂਕਿ ਦੇਖੋ, ਪਹਿਲੇ ਹਾਲੇ ਸਰਕਾਰ ਨਵੀਂ ਬਣੀ ਆ, 12 ਸਾਲ ਹੋਏ ਪਾਰਟੀ ਬਣੀ ਨੂੰ, ਤੇ ਪਹਿਲੇ ਪਹਿਲੇ ਬਹੁਤ ਸਾਰੀਆਂ ਚੁਣੌਤੀਆਂ ਹੁੰਦੀਆਂ ਆ।
ਹੂੰ ਹੂੰ
ਦੂਸਰੀਆਂ ਪਾਰਟੀਆਂ ਬਹੁਤ ਤਰ੍ਹਾਂ ਦੇ ਖਰਚੇ ਵਾਲੇ, ਬਹੁਤ ਤਰ੍ਹਾਂ ਦੇ ਮਾੜੀ ਸਿਆਸਤ ਵਾਲੇ ਕੰਮ ਕਰਕੇ ਗਏ ਹੁੰਦੇ ਆ, ਪਰ ਫਿਰ ਵੀ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਖਜ਼ਾਨੇ ਨੂੰ ਠੀਕ ਕਰ ਦਿੱਤਾ। ਖਜ਼ਾਨੇ ਦੇ ਵਿੱਚ ਜਿਹੜੀਆਂ ਚੋਰ ਮੋਰੀਆਂ ਸੀ, ਜਿਹੜੇ ਰਿਸ਼ਵਤਖੋਰੀ ਵਾਲਾ ਕੰਮ ਸੀ, ਉਹ 'ਤੇ ਕੰਟਰੋਲ ਕੀਤਾ ਤੇ ਇਹ ਅਸੀਂ ਕਰ ਦਾਂਗੇ।
ਹੂੰ ਠੀਕ ਹੈ ਸਰ, ਤੁਸੀਂ ਭਰੋਸੇ ਦੇ ਰਹੇ ਹੋ ਲੋਕਾਂ ਨੂੰ, ਇਹ ਵੀ ਦੱਸ ਰਹੇ ਹੋ ਅੱਗੇ ਕੀ ਕਰਨ ਜਾ ਰਹੇ ਹੋ ਤੇ ਇਹ ਵੀ ਦੱਸ ਰਹੇ ਹੋ ਕਿ ਵੱਖ-ਵੱਖ ਪਾਰਟੀਆਂ ਨੇ ਕੀ ਕੀਤਾ, ਤੁਸੀਂ ਦਾਅਵੇ ਵੀ ਪੇਸ਼ ਕਰ ਰਹੇ ਹੋ। ਹਾਲਾਂਕਿ ਜੋ ਤੁਹਾਡੇ ਵਿਰੋਧੀ ਨੇ ਉਹ ਇਹਨਾਂ ਚੀਜ਼ਾਂ ਤੇ ਵੀ ਸਵਾਲ ਚੁੱਕਦੇ ਨੇ। ਖੈਰ, ਤੁਸੀਂ ਮੁਕਾਬਲੇ ਨੂੰ ਹੁਣ ਕਿਵੇਂ ਦੇਖ ਰਹੇ ਹੋ? ਚਰਨਜੀਤ ਸਿੰਘ ਚੰਨੀ ਨੇ ਆ ਕੇ ਮੁਕਾਬਲਾ ਦਿਲਚਸਪ ਬਣਾਇਆ ਹੈ?
ਦੇਖੋ, ਐਵੇਂ ਹੀ ਇਹ ਤਾਂ ਤੁਹਾਡੇ ਨਾ ਮੀਡੀਆ ਦੀ ਉਪਜ ਹੀ ਆ ਵੈਸੇ। ਉਹ ਤਾਂ ਬਾਹਰਲਾ ਬੰਦਾ 160 ਕਿਲੋਮੀਟਰ ਦੂਰ ਤੋਂ ਆਇਆ, ਗਰਾਊਂਡ ਤੇ ਕੁਛ ਨਹੀਂ, ਉਹਦਾ ਕਾਂਗਰਸੀ ਵੀ ਉਹਦਾ ਸਾਥ ਨਹੀਂ ਦੇ ਰਹੇ।
ਗਰਾਊਂਡ ਤੇ ਨਹੀਂ ਹੈ ਕੁਝ। ਕੌਣ ਨਹੀਂ ਸਾਥ ਦੇ ਰਿਹਾ ਵੈਸੇ?
ਮੈਂ ਇਹ ਨਹੀਂ ਦੱਸਣਾ, ਮੈਂ ਕਿਉਂ ਦੱਸਾਂ? ਮੈਂ ਕਾਂਗਰਸੀ ਵੀ ਉਹਦਾ ਸਾਥ ਨਹੀਂ ਦੇ ਰਹੇ, ਕਾਂਗਰਸੀ ਦੂਸਰੀਆਂ ਸੀਟਾਂ ਤੇ ਚਲੇ ਗਏ ਆ। ਕਾਂਗਰਸੀ ਇਹ ਸੋਚ ਰਹੇ ਆ ਕਿ ਜਲੰਧਰ ਚੋਂ ਕਿਉਂ ਨਹੀਂ ਕੈਂਡੀਡੇਟ ਖੜਾ ਕੀਤਾ ਗਿਆ।
ਇਹ ਤਾਂ ਤੁਹਾਡੀ ਪਾਰਟੀ 'ਚ ਵੀ ਬੜੀ ਥਾਂ ਤੇ ਕੈਂਡੀਡੇਟ ਐਸੇ ਐਲਾਨੇ ਗਏ, ਬਾਹਰੋਂ ਐਲਾਨ ਦਿੱਤੇ ਗਏ, ਉਹ ਤਾਂ ਹਰ ਪਾਰਟੀ 'ਚ ਹੁੰਦਾ, ਪਰ ਗਰਾਊਂਡ ਤੇ ਤੁਹਾਨੂੰ ਚੰਨੀ ਜੀ ਦਾ ਕੋਈ ਪ੍ਰਭਾਵ ਨਹੀਂ ਲੱਗ ਰਿਹਾ।
ਨਹੀਂ, ਚਲੋ ਚੰਨੀ ਜੀ ਦੱਸੋ, ਉਹਨਾਂ ਦੀ ਕੋਈ ਮੈਨੂੰ ਅਚੀਵਮੈਂਟ ਤੁਸੀਂ ਦੱਸ ਦਿਓ ਵੀ ਲਓ ਜੀ ਬੜੇ ਵੱਡੇ ਨੇਤਾ ਹੋਏ ਆ। ਉਹ ਫੇਲਡ ਚੀਫ ਮਿਨਿਸਟਰ ਹੋਏ ਆ।
ਹੂੰ
ਉਹਨਾਂ ਦੇ ਉੱਤੇ ਕਰਪਸ਼ਨ ਦੇ ਦਾਗ ਆ ਬਹੁਤ, ਉਹਨਾਂ ਦੇ ਉੱਤੇ ਆਚਰਣ ਦੇ ਬਹੁਤ ਵੱਡੇ ਦਾਗ ਆ।
ਹੂੰ
ਜਿਹੋ ਜਿਹੇ ਉਹਨਾਂ ਨੇ ਜਿਹੋ ਜਿਹੀਆਂ ਕਰਤੂਤਾਂ ਕੀਤੀਆਂ ਪਿਛਲੇ ਸਮੇਂ 'ਚ, ਤੇ ਉਹ ਲੋਕਾਂ ਦੇ ਮਨ 'ਚ ਆ, ਕਿਉਂਕਿ ਮਾੜੀ ਮਾਨਸਿਕਤਾ ਜਿਹੜੀ ਹੁੰਦੀ ਆ ਉਹ ਬਾਹਰ ਆ ਜਾਂਦੀ ਆ, ਅੱਜ ਨਹੀਂ ਤੇ ਕੱਲ੍ਹ। ਸੋ ਜਿਸ ਤਰੀਕੇ ਨਾਲ ਉਹਨਾਂ ਨੇ ਉੱਥੇ 2-4 ਦਿਨ ਪਹਿਲਾਂ ਬੀਬੀ ਜੀ ਦੇ ਮੂੰਹ ਨੂੰ ਹੱਥ ਲਾਇਆ, ਉਹ ਬੜੀ ਚਰਚਾ ਦਾ, ਪਿੰਡਾਂ 'ਚ ਬੜੀ ਚਰਚਾ ਆ ਵੀ
ਪਰ ਉਹ ਤਾਂ ਬੀਬੀ ਜੀ ਨੇ ਹੀ ਇੱਥੇ ਸਾਫ਼ ਕਰ ਦਿੱਤਾ ਕਿ ਬਈ ਐਸਾ ਮਤਲਬ ਮੈਨੂੰ ਨਹੀਂ ਬੁਰਾ ਲੱਗਾ, ਉਹ ਤਾਂ ਮੀਡੀਆ ਨੇ ਉਛਾਲ ਦਿੱਤਾ, ਉਹ ਤਾਂ ਐਵੇਂ ਵਿਰੋਧੀਆਂ ਨੇ ਗੱਲਾਂ ਬਣਾ ਦਿੱਤੀ। ਉਹ ਕਹਿੰਦੇ ਮੈਂ ਤਾਂ ਇਹਨਾਂ ਗੱਲਾਂ ਤੋਂ ਦੁਖੀ ਹੋ ਗਈ।
ਅਗਰ ਦੋ ਲੋਕ ਪਬਲਿਕਲੀ ਕੋਈ ਗੈਰ ਸਮਾਜਿਕ ਕੰਮ ਕਰ ਰਹੇ ਆ, ਕੀ ਉਹ ਦੋ ਲੋਕ ਕਹਿਣਗੇ ਸਾਨੂੰ ਦੋਨਾਂ ਨੂੰ ਇਤਰਾਜ਼ ਨਹੀਂ ਤਾਂ ਪੂਰੀ ਦੁਨੀਆ ਨੂੰ ਇਤਰਾਜ਼ ਨਹੀਂ?
ਹੂੰ ਹੂੰ ਗੈਰ ਹੂੰ
ਸਾਡਾ ਸਮਾਜਿਕ ਢਾਂਚਾ ਆ। ਅਗਰ ਮੇਰੀ ਭੈਣ ਵੀ ਮੈਨੂੰ ਕਿਤੇ ਬਾਜ਼ਾਰ 'ਚ ਮਿਲੇ, ਕੀ ਮੈਂ ਉਹਦੇ ਇਸ ਤਰ੍ਹਾਂ ਹੱਥ ਲਾਵਾਂਗਾ?
ਹੂੰ ਹੂੰ
ਸੋ ਇਹ ਗੱਲਾਂ ਤੁਸੀਂ ਨਾ ਮੰਨੋ, ਤੁਸੀਂ ਸ਼ਹਿਰਾਂ 'ਚ ਰਹਿੰਦੇ ਹੋ, ਤੁਸੀਂ ਹਾਈ ਸੁਸਾਇਟੀ
ਨਹੀਂ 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 ਸਰ, ਮਤਲਬ ਮੈਂ ਨਹੀਂ ਨਹੀਂ ਵੈਸੇ ਬੀਬੀ ਜਗੀਰ ਕੌਰ ਜੀ ਦੇ ਬਿਆਨ ਦੀ, ਨਹੀਂ ਨਹੀਂ ਸਰ, ਅਸੀਂ ਬੀਬੀ ਜਗੀਰ ਕੌਰ ਜੀ ਦੇ ਬਿਆਨ ਦੀ ਗੱਲ ਕਰ ਰਹੇ ਸੀ।
'ਚ ਰਹਿੰਦੇ ਹੋ। ਬੀਬੀ ਜਗੀਰ ਕੌਰ ਇਦਾਂ ਆ ਵੀ ਕਾਂਗਰਸ ਤੇ akali dal ਰਲ ਗਏ ਵਿੱਚੋਂ, ਮਿੰਨਤ ਤਰਲਾ ਇੱਕ ਦੂਜੇ ਦਾ ਕਰ ਲਿਆ, ਕੋਈ ਫਰਕ ਨਹੀਂ ਪੈਂਦਾ।
ਅੱਛਾ, ਮਤਲਬ ਰਲ ਗਏ ਨੇ akali dal ਤੇ ਕਾਂਗਰਸ?
ਵਟ ਹਾਂ, ਬਿਲਕੁਲ ਰਲੇ ਹੋਏ ਨੇ ਇਸ ਇਸ਼ੂ ਤੇ, ਕਿਉਂਕਿ ਉਹਨਾਂ ਨੂੰ ਪਤਾ ਵੀ ਨਾ ਉਹ ਜਿੱਤਦੇ ਨਾ ਉਹ ਜਿੱਤਦੇ ਆ।
ਨਹੀਂ,
ਤੇ ਤੁਸੀਂ ਆਪ ਦੱਸੋ, ਬੀਬੀ ਨੇ ਪਹਿਲਾਂ ਬਿਆਨ ਦਿੱਤਾ ਇਹ ਚੰਨੀ ਦੀ ਗਲਤੀ ਬਹੁਤ ਆ, ਬੜੀ ਅਪਸੈਟ ਸੀ ਬੀਬੀ ਜੀ।
ਬਿਆਨ ਆਇਆ ਉਹਨਾਂ ਦਾ?
ਹਾਂ ਬਿਲਕੁਲ ਆਇਆ, ਬਹੁਤ ਗਲਤੀ ਆ ਕਹਿੰਦੇ, ਸਾਨੂੰ ਪਤਾ ਆ, ਹਾਂ ਸਾਨੂੰ ਪਤਾ ਆ ਸਾਰੀ ਗੱਲ ਦਾ, ਅਸੀਂ ਮੈਂ ਬੀਬੀ ਜੀ ਸਾਡੇ ਸਤਿਕਾਰਯੋਗ ਆ।
ਅੱਛਾ, ਉਹਨਾਂ ਨੇ ਕਿਹਾ ਕਿ ਅੱਛਾ, ਬਿਆਨ ਆਇਆ ਉਹਨਾਂ ਦਾ। ਅੱਛਾ, ਓਕੇ।
ਤੇ ਅੱਛਾ ਚਲੋ ਇਹ ਛੱਡ ਦਿਓ ਤੁਸੀਂ ਮੈਨੂੰ।
ਤੁਹਾਡੀ ਵੈਸੇ ਗੱਲ ਹੋਈ ਬੀਬੀ ਜਗੀਰ ਕੌਰ ਜੀ ਨਾਲ ਇਸ ਇਨਸੀਡੈਂਟ ਇਸ ਤੋਂ ਬਾਅਦ?
ਨਹੀਂ ਨਹੀਂ, ਮੇਰੀ ਹੁੰਦੀ ਰਹਿੰਦੀ, ਹਾਂ ਮੇਰੀ ਹੁੰਦੀ, ਮੇਰੀ ਹੁੰਦੀ ਰਹਿੰਦੀ ਹੈ, ਮੇਰੀ ਗਾਂਹ ਵੀ ਹੁੰਦੀ ਰਹਿਣੀ ਆ।
ਤੇ ਉਹਨਾਂ ਨੇ ਫਿਰ ਕੀ ਕਿਹਾ? ਕਿਉਂਕਿ ਮੀਡੀਆ 'ਚ ਤਾਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਜੋ ਪਾਇਆ, ਤੁਹਾਡੀ ਕੀ ਗੱਲ ਹੋਈ ਮਤਲਬ ਜਦੋਂ ਇਹ ਵਾਲਾ ਇਨਸੀਡੈਂਟ, ਇਹ ਕਲਿੱਪ ਸਾਹਮਣੇ ਆ?
ਭੈਣ ਜੀ ਬਹੁਤ ਸਾਰੀਆਂ ਚੀਜ਼ਾਂ ਲੋਕ ਤੁਹਾਡੇ ਨਾਲ ਗੱਲ ਕਰਦੇ, ਬਹੁਤ ਸਾਰੀਆਂ ਤੁਹਾਡੇ ਨਾਲ ਨਹੀਂ ਕਰਦੇ।
ਹੂੰ ਹੂੰ
ਅੱਛਾ ਤੁਸੀਂ ਮੈਨੂੰ ਇਹ ਦੱਸੋ, ਇੱਕ IAS officer
ਹੂੰ
ਜਿਹਨੂੰ ਮੀ ਟੂ ਦੇ ਅਕਿਊਜ਼ਡ ਹੈ ਇਹ ਚੰਨੀ ਜੀ, ਔਰ ਫਿਰ ਉਹਦੇ ਵਿੱਚ ਕੀ IAS association ਨੇ ਇਹਨਾਂ ਕੋਲੋਂ ਮਾਫੀ ਨਹੀਂ ਮੰਗਾਈ ਸੀ?
ਹੂੰ ਹੂੰ ਹੂੰ
ਮੈਂ ਉਦੋਂ ਵਿਧਾਨ ਸਭਾ ਦਾ ਮੈਂਬਰ ਸੀ, ਇਹ ਤਾਂ ਪੂਰੀਆਂ ਅੰਗਰੇਜ਼ੀ ਅਖਬਾਰਾਂ 'ਚ ਆਉਂਦਾ ਰਿਹਾ ਬਈ technical education minister Channi me too ਦੇ ਦੋਸ਼ ਲੱਗ ਰਹੇ ਉਹਨਾਂ ਤੇ, ਇੱਕ IAS ਅਧਿਕਾਰੀ ਮਹਿਲਾ ਨੂੰ ਉਹਨੇ ਅਸ਼ਲੀਲ ਮੈਸੇਜ ਭੇਜਿਆ।
ਜੀ ਬਿਲਕੁਲ। ਹੂੰ ਹੂੰ ਹੂੰ
ਠੀਕ ਹੈ, ਫਿਰ ਉਹ ਬੈਡ ਟੱਚ ਵਾਲੇ ਪੋਸਟਰ ਕਿਉਂ ਲਾਏ ਕਾਂਗਰਸੀਆਂ ਨੇ? ਇੱਕ ਲੜਕੀ ਦੀ ਬੈਕ ਤੇ ਬੈਡ ਟੱਚਿੰਗ ਕਰ ਰਿਹਾ ਆ। ਸੋ ਇਹਦੇ ਨਾਲ ਇਹ ਚੀਜ਼ਾਂ ਹੁੰਦੀਆਂ ਨਾ, ਬੰਦੇ ਦੀ ਅੰਦਰੂਨੀ ਮਾਨਸਿਕਤਾ ਆਚਰਣ ਸ਼ੋਅ ਕਰਦੀਆਂ।
ਆਚਰਣ। ਹੂੰ। ਤੇ ਤੁਹਾਨੂੰ ਲੱਗਦਾ ਹੈ ਕਿ ਇਹ ਗੱਲਾਂ ਲੋਕਾਂ 'ਚ ਵੀ ਜਾ ਰਹੀਆਂ ਨੇ ਤੇ ਲੋਕ ਕਹਿ ਰਹੇ ਨੇ ਇਹਨਾਂ ਗੱਲਾਂ?
ਹੋਰ ਬਿਲਕੁਲ ਲੋਕਾਂ 'ਚ ਹੈਗੀਆਂ, ਲੋਕਾਂ 'ਚ ਬਿਲਕੁਲ ਜਾ ਰਹੀਆਂ, ਲੋਕਾਂ 'ਚ ਜਾਣੀਆਂ ਵੀ ਹੁੰਦੀਆਂ ਆ।
ਹੂੰ।
ਸਾਡੇ ਨਾ ਪਿੰਡਾਂ 'ਚ ਭੈਣ ਜੀ ਪਹਿਲੇ ਪਹਿਲੇ ਜਦੋਂ ਪਿੰਡ ਦਾ ਪੰਚ ਚੁਣਦੇ ਸੀ ਨਾ, ਇਹ ਗੱਲ ਦਿਖਾਇਓ ਜ਼ਰੂਰ ਟੀਵੀ ਤੇ, ਜਦੋਂ ਪੰਚ ਚੁਣਦੇ ਹੁੰਦੇ ਸੀ ਤਾਂ ਬਜ਼ੁਰਗਾਂ ਨੇ ਕਹਿਣਾ ਵੀ ਕਾਕਾ ਐਸਾ ਬੰਦਾ ਖੜਾ ਕਰਿਓ ਜਿਹਦੇ ਕੋਲ ਧੀ ਭੈਣ ਜਾ ਕੇ ਆਪਣਾ ਦੁੱਖੜਾ ਸੁਣਾ ਸਕੇ, ਭਾਵ ਸ਼ਰੀਫ ਆਦਮੀ ਜਿਹਦੀ ਮਾਨਸਿਕਤਾ ਮਾੜੀ ਨਾ ਹੋਵੇ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਸੋ ਇਹ ਤਾਂ ਐਮਪੀ ਦੀ ਚੋਣ ਹੈ। ਜਲੰਧਰ ਦੇ ਲੋਕ ਬੜੇ ਸਿਆਣੇ ਆ, ਬੜੇ ਆਚਰਣ ਵਾਲੇ ਆ, ਇਹ ਪੂਰੀ ਦੁਨੀਆ 'ਚ ਮਸ਼ਹੂਰ ਨੇ, ਪੜ੍ਹੇ ਲਿਖੇ ਲੋਕ ਨੇ।
ਹੂੰ
ਨੰਬਰ 2, ਚੰਨੀ ਜੀ ਦਾ ਹਾਲੇ ਤੱਕ ਘਰ ਘਾਟ ਨਹੀਂ ਕੋਈ ਜਲੰਧਰ 'ਚ, ਕਿੱਥੇ ਜਾਣਗੇ ਲੋਕੀ ਕੰਮ ਕਰਾਉਣ ਲਈ? ਫਿਰ ਉਹ ਬੜੇ ਲਾਰੇ ਲਾ ਰਹੇ ਆ, ਸਰਕਾਰ ਤਾਂ ਉਹਨਾਂ ਦੀ ਹੈ ਨਹੀਂ, ਪੰਜਾਬ 'ਚ ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਹੈ।
ਹੂੰ ਹੂੰ।
ਸੋ ਇਹ ਝੂਠੇ ਵਾਅਦੇ ਕਰਨ ਦਾ ਕੋਈ ਫਾਇਦਾ ਨਹੀਂ।
ਤੇ ਸਰ, ਤੁਸੀਂ ਇਹ ਗੱਲ ਕਿਸ ਬਿਨਾ ਤੇ ਕਹਿ ਰਹੇ ਹੋ ਕਿ akali dal ਤੇ ਕਾਂਗਰਸ ਦਾ ਮਤਲਬ ਗੱਠਜੋੜ ਹੋ ਗਿਆ ਜਾਂ ਮਤਲਬ ਮੈਚ ਫਿਕਸਿੰਗ ਹੋ ਗਈ ਹੈ?
ਹੋ ਗਈ ਹੈ, ਤੁਹਾਨੂੰ ਥੋੜ੍ਹੇ ਦਿਨਾਂ 'ਚ ਸਾਹਮਣੇ ਆ ਜਾਊਗਾ।
ਤੇ akali dal ਨੇ ਤਾਂ ਆਪਣਾ ਵੀ ਉਹਨਾਂ ਦੇ ਕੈਂਡੀਡੇਟ ਨੇ,
ਕੈਂਡੀਡੇਟ ਵੀ ਤਾਂ ਕਾਂਗਰਸ ਦੇ ਹੀ ਨੇ ਉਹ।
ਤੇ ਤੁਹਾਨੂੰ ਇਸ ਲਈ ਸ਼ੱਕ ਹੈ ਜਾਂ ਕੋਈ
ਨਹੀਂ, ਕਾਂਗਰਸ ਦੇ ਨਹੀਂ ਕੈਂਡੀਡੇਟ ਉਹ। ਦੱਸ, ਸਾਰੀ ਉਮਰ ਤੋਂ ਉਹਨਾਂ ਨੇ ਵਿਚਾਰਿਆਂ ਨੇ ਕਾਂਗਰਸ ਕੁਰਬਾਨੀਆਂ ਦਿੱਤੀਆਂ, ਉਹਦੇ ਪਿਤਾ ਜੀ ਸ਼ਹੀਦ ਹੋਏ।
ਮਤਲਬ ਹੂੰ
ਤੇ
ਤੇ
ਚਲੋ ਤੁਸੀਂ ਕੋਈ ਜਲੰਧਰ ਦੀ ਗੱਲ ਪੁੱਛੋ ਹੁਣ।
ਸਰ, ਜਲੰਧਰ ਬਾਰੇ ਦੱਸੋ ਕਿ ਕੀ ਲੱਗਦਾ ਹੈ ਕਿ ਮੁੱਦੇ ਕੀ ਰਹਿਣਗੇ, ਤੁਸੀਂ ਕਿਹੜੇ ਮੁੱਦੇ ਲੈ ਕੇ ਲੋਕਾਂ 'ਚ ਜਾ ਰਹੇ ਹੋ?
ਜਿਹੜਾ
ਇੱਕ ਤਾਂ ਤੁਸੀਂ ਆਮ ਆਦਮੀ ਪਾਰਟੀ ਦੇ ਦਾਅਵੇ ਵਾਅਦਿਆਂ ਦੀ ਗੱਲ ਕੀਤੀ ਕਿ ਇਹ ਕਰਾਂਗੇ ਅਸੀਂ, ਇਹ ਹੁਣ ਤੱਕ ਅਸੀਂ ਕੀਤਾ ਹੈ, ਤੇ ਤੁਸੀਂ ਐਮਪੀ ਅਗਰ ਬਣਦੇ ਹੋ, ਜਿੱਤਦੇ ਹੋ, ਤਾਂ ਕੀ ਕੀ ਕੰਮ ਲੈ ਕੇ ਜਾਓ?
ਬਹੁਤ ਕੰਮ ਨੇ। ਮੈਂ 2 ਮਹੀਨੇ ਪਹਿਲਾਂ ਜਿਹੜੇ ਆਪਣੇ ਕੰਮ ਦੱਸੇ ਸੀ ਨਾ, ਅਰਸ਼ਦੀਪ ਕੌਰ ਜੀ, ਚੰਨੀ ਨੂੰ ਪਤਾ ਹੀ ਨਹੀਂ ਸੀ ਇੱਥੇ ਦੇ ਕੰਮਾਂ ਦਾ, ਉਹਨੇ ਉਹੀ ਕਾਪੀ ਪੇਸਟ ਕਰਤੇ ਮੇਰੇ ਅਖਬਾਰ ਵਾਲਿਆਂ ਨੂੰ ਕਿ ਹਾਂ ਮੈਂ ਕੰਮ ਕਰਾਂਗਾ।
ਹੂੰ ਹੂੰ ਹੂੰ
ਜਲੰਧਰ 'ਚ ਸਮਾਰਟ ਸਿਟੀ ਪ੍ਰੋਜੈਕਟ ਕਾਂਗਰਸ ਨੇ ਉਹਦੇ ਵਿੱਚ ਵੱਡੀ ਕਰਪਸ਼ਨ ਕੀਤੀ ਹੈ, ਉਹਦੇ ਵਿੱਚ ਆਫੀਸਰ ਵੀ ਇਨਵੋਲਵ ਨੇ।
ਹੂੰ
1000 ਕਰੋੜ ਰੁਪਏ ਦਾ ਇਹਨਾਂ ਨੇ ਬੇੜਾ ਗਰਕ ਕਰਤਾ। ਜਲੰਧਰ ਬਹੁਤ ਸੋਹਣਾ ਸ਼ਹਿਰ ਹੋਣਾ ਸੀ, ਅੱਜ ਇੱਥੇ ਟ੍ਰੈਫਿਕ ਦੀ ਪ੍ਰੋਬਲਮ ਹੈ, ਇੱਥੇ ਸੀਵਰੇਜ ਦੀ ਪ੍ਰੋਬਲਮ ਹੈ,
ਹੂੰ
ਇਹ ਠੀਕ ਕਰਾਂਗੇ।
ਇਨਕੁਆਇਰੀ ਹੋਊਗੀ?
ਜਲੰਧਰ ਜਾਂਚ ਤਾਂ ਕੇਂਦਰ ਨੇ ਕਰਾਉਣੀ ਹੈ। ਕੇਂਦਰ ਦੀ ਬੀਜੇਪੀ ਦੀ ਸਰਕਾਰ ਸਾਲ ਕੁ ਬਾਅਦ ਬਿਆਨ ਦੇ ਦਿੰਦੀ ਹੈ ਕਿ ਅਸੀਂ ਜਾਂਚ ਕਰਾਵਾਂਗੇ, ਪਰ ਉਹਨਾਂ ਨੂੰ ਇਹ ਲੱਗਦਾ ਵੀ ਜਿਹੜੇ ਬੀਜੇਪੀ ਦੇ ਉਮੀਦਵਾਰ ਆ ਉਹ ਵੀ ਉਸ ਵੇਲੇ ਕਾਂਗਰਸ ਦੇ ਐਮਐਲਏ ਸੀ, ਕਿਤੇ ਸਾਰੀ ਸੂਈ ਉਹਨਾਂ ਤੇ ਨਾ ਆ ਜਾਵੇ।
ਹੂੰ
ਚਲੋ ਖੈਰ, ਮੈਂ ਜਲੰਧਰ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਸੜਕ ਸੜਕ ਨੂੰ, ਚੱਪੇ ਚੱਪੇ ਨੂੰ ਜਾਣਦਾ।
ਹੂੰ
ਮੈਂ ਇੱਥੇ ਮੇਰੀ ਜਨਮ ਭੂਮੀ ਹੈ, ਇਹ ਮੇਰੀ ਕਰਮ ਭੂਮੀ।
ਹੂੰ
ਜਲੰਧਰ 'ਚ ਅਸੀਂ ਟ੍ਰੈਫਿਕ ਦੀ ਸਮੱਸਿਆ ਨੂੰ ਠੀਕ ਕਰਨ ਲਈ ਜਿਹੜੇ 2-3 ਸਾਡੇ ਪੀਏਪੀ ਵਾਲਾ, ਬੀਐਮਸੀ ਚੌਕ ਵਾਲਾ ਜਿਹੜਾ ਫਲਾਈਓਵਰ ਆ, ਉਹਨੂੰ ਅਸੀਂ ਅਪਗ੍ਰੇਡ ਕਰਨਾ।
ਹੂੰ ਹੂੰ
ਨਵੇਂ ਫਲਾਈਓਵਰ ਬਣਨੇ ਆ, ਅੰਡਰਪਾਸ ਬਣਾਵਾਂਗੇ, ਡੈਡੀਕੇਟਿਡ ਪਾਰਕਿੰਗਸ ਬਣਾਵਾਂਗੇ, ਅੰਡਰਗਰਾਉਂਡ, ਮਲਟੀ ਸਟੋਰੀ, ਔਰ ਟ੍ਰੈਫਿਕ ਨੂੰ ਸੁਚਾਰੂ ਤਰੀਕੇ ਨਾਲ ਚਲਾਉਣ ਲਈ ਅਸੀਂ ਬਹੁਤ ਚੰਗੇ ਤਰੀਕੇ ਨਾਲ, ਡੈਡੀਕੇਸ਼ਨ ਨਾਲ ਅਸੀਂ ਟੀਮਾਂ ਬਣਾ ਕੇ ਕੰਮ ਕਰਾਂਗੇ।
ਹੂੰ ਹੂੰ
ਪੁਲਿਸ ਤੇ ਪਬਲਿਕ ਅਸੀਂ ਰਲ ਕੇ ਟ੍ਰੈਫਿਕ ਦੀ ਹੱਲ ਕਰਾਂਗੇ।
ਹੂੰ
ਉਸ ਤੋਂ ਬਾਅਦ ਜਲੰਧਰ ਸ਼ਹਿਰ ਦੇ ਬੱਚੇ ਜਿਹੜੇ ਆ, ਉਹ ਵਿਚਾਰੇ ਗਲੀਆਂ 'ਚ ਖੇਡਦੇ ਆ ਰਾਤ ਨੂੰ ਕ੍ਰਿਕਟ।
ਹੂੰ
ਮੈਂ 50 ਮਿੰਨੀ ਸਪੋਰਟਸ ਸੈਂਟਰ ਬਣਾਉਣੇ ਆ ਜਲੰਧਰ 'ਚ, 50 ਮਿੰਨੀ ਸਪੋਰਟਸ ਸੈਂਟਰ ਜਲੰਧਰ ਸ਼ਹਿਰ 'ਚ, ਜਿਹਦੇ ਵਿੱਚ ਸਾਡੀਆਂ ਲੜਕੀਆਂ, ਬੱਚੇ ਜਿਹੜੀ table tennis, badminton, yoga, judo, wrestling, ਇਹ ਸਾਰੀਆਂ ਜਿਹੜੀ ਹੁਣ ਤਾਂ ਬਾਕਸ ਕ੍ਰਿਕਟ ਵੀ ਆ ਗਈ ਹੈ, ਉਹ ਸਾਰੀਆਂ ਸੁਵਿਧਾਵਾਂ ਅਸੀਂ ਦੇ ਕੇ ਬੱਚਿਆਂ ਨੂੰ ਅਸੀਂ ਇੱਧਰਲੇ ਪਾਸੇ ਲਾਵਾਂਗੇ, ਕਿਉਂਕਿ ਨਸ਼ੇ ਨੁਸ਼ੇ ਬੜੀ ਦੇਰ ਦੇ ਚੱਲਦੇ ਆ।
ਹੂੰ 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 ਹੂੰ
ਇਹਨੂੰ ਖਤਮ ਕਰਨ ਲਈ ਆਪਾਂ ਨੂੰ ਸਭ ਪਾਸਿਓਂ ਘੇਰਨਾ ਪਏਗਾ।
ਹੂੰ ਹੂੰ ਹੂੰ
ਤੇ ਇਹ ਕੰਮ ਕਰਾਂਗੇ ਆਪਾਂ।
ਤੇ ਹੂੰ
ਫਿਰ ਅਸੀਂ ਮੇਰੇ ਹੈਗਾ ਵੀ ਅਸੀਂ ਘੱਟੋ ਘੱਟ ਹਰ ਅਸੈਂਬਲੀ ਹਲਕੇ 'ਚ ਇੱਕ ITI ਬਣਾਵਾਂਗੇ, ਜਿਹਦੇ ਨਾਲ ਸਾਡੇ ਬੱਚੇ ਸਕਿਲਡ ਹੋਣਗੇ, ਹੁਨਰਮੰਦ ਹੋਣਗੇ, ਆਪਣੇ ਕੰਮ ਕਿੱਤੇ ਲੱਗ ਸਕਦੇ ਆ।
ਹੂੰ ਹੂੰ
ਅੱਜ ਬੱਚੇ ਸਾਡੀ ਆਮ ਜਿਹੜੀ ਟ੍ਰੈਡੀਸ਼ਨਲ ਐਜੂਕੇਸ਼ਨ ਆ, BA ਕਰ ਲਈ, ਹੈ ਨਾ, MA ਕਰ ਲਈ, ਪਰ ਜਦੋਂ ਉਹਨਾਂ ਨੂੰ ਪੁੱਛਦਾ ਕੋਈ ਕੰਮ ਆਉਂਦਾ ਕੋਈ, ਉਹ ਕਹਿੰਦੇ ਕੰਮ ਕੋਈ ਨਹੀਂ ਆਉਂਦਾ, ਮੈਂ ਤਾਂ BA ਕੀਤੀ ਆ।
ਹੂੰ ਹੂੰ ਹੂੰ
ਸੋ ਅਸੀਂ ਹਰ ਅਸੈਂਬਲੀ ਹਲਕੇ 'ਚ ਇੱਕ ਵੱਡੀ ITI ਜਾਂ ਪੋਲੀਟੈਕਨਿਕ ਹੋਰ ਖੋਲ੍ਹਾਂਗੇ।
ਹੂੰ ਹੂੰ
ਬੜੇ ਇਲਾਕੇ ਗੁਰਾਇਆਂ 'ਚ ਕਾਲਜ ਦੀ ਕਮੀ ਹੈ, ਉੱਥੇ ਕਾਲਜ ਖੋਲ੍ਹਾਂਗੇ ਗੁਰਾਇਆਂ 'ਚ।
ਹੂੰ
ਜਿੱਥੇ ਜਿੱਥੇ ਵੀ ਲੜਕੀਆਂ ਵਾਸਤੇ ਐਜੂਕੇਸ਼ਨ ਦੇ ਇੰਸਟੀਟਿਊਸ਼ਨ ਹੈ, ਕਾਲਜ ਹੈ, ਉਹ ਖੋਲ੍ਹਾਂਗੇ।
ਹੂੰ ਹੂੰ
ਮੇਰਾ ਤਾਂ ਧਿਆਨ ਸਾਰਾ ਐਜੂਕੇਸ਼ਨ ਤੇ ਰੁਜ਼ਗਾਰ 'ਤੇ ਆ। ਅਸੀਂ ਰੁਜ਼ਗਾਰ ਦੇਣਾ ਆ। 1 ਲੱਖ ਨੌਜਵਾਨਾਂ ਨੂੰ 5 ਸਾਲ 'ਚ ਅਗਲੇ ਰੁਜ਼ਗਾਰ ਦੇਣ ਦਾ ਮੇਰਾ ਵਾਅਦਾ ਆ ਔਰ ਮੈਂ ਇਹ ਕੰਮ ਕਰਨੇ ਆ ਸਰ।
ਹੂੰ ਬਿਲਕੁਲ ਬਿਲਕੁਲ। ਬਿਲਕੁਲ। ਰਿੰਕੂ ਜੀ ਵੀ ਆਮ ਆਦਮੀ ਪਾਰਟੀ ਦੇ ਐਮਪੀ ਰਹੇ ਤੇ ਬਾਅਦ 'ਚੋਂ ਹੱਥ ਜੋੜ ਕੇ ਚਲੇ ਗਏ, ਮਾਫੀ ਮੰਗ ਕੇ ਚਲੇ ਗਏ ਕਿ ਨਹੀਂ ਕੰਮ ਕਰ ਪਾਇਆ। ਉਹਨਾਂ ਨੇ ਦੱਸਿਆ ਕਿ ਕਿਵੇਂ ਉਹ ਕੰਮ ਨਹੀਂ ਕਰ ਪਾਏ। ਸੋ ਇਸ ਤਰ੍ਹਾਂ ਤਾਂ ਨਹੀਂ ਹੋਊਗਾ ਜਲੰਧਰ ਦੇ ਲੋਕਾਂ ਨਾਲ ਮੁੜ ਤੋਂ?
ਦੇਖੋ ਜੀ, ਆਪਣਾ ਆਪਣਾ ਸਾਰਿਆਂ ਦਾ ਤਰੀਕਾ ਹੁੰਦਾ ਕੰਮ ਕਰਨ ਦਾ, ਆਪਣੀ ਆਪਣੀ ਕ੍ਰੈਡੀਬਿਲਟੀ ਹੁੰਦੀ ਹੈ ਲੀਡਰ ਦੀ, ਖਿਲਾੜੀ ਦੀ।
ਹੂੰ
ਕਿਸੇ ਨੂੰ ਕੋਈ ਬੰਦਾ ਫੁੱਲ ਟਾਸ ਤੇ ਆਊਟ ਹੋ ਜਾਂਦਾ, ਕੋਈ ਫੁੱਲ ਟਾਸ ਤੇ ਛੱਕਾ ਮਾਰ ਦਿੰਦਾ, ਚੌਕਾ ਮਾਰ ਦਿੰਦਾ।
ਹੂੰ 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 ਹੂੰ
ਸਮਝਦੇ ਕ੍ਰਿਕਟ ਨੂੰ, ਹਨਾ? ਸੋ ਇਹ ਆਪਣਾ ਆਪਣਾ ਹੁੰਦਾ ਸਾਰਿਆਂ ਦਾ।
ਹੂੰ
ਜੇ ਰਿੰਕੂ ਜੀ ਨਹੀਂ ਕਰ ਸਕੇ ਤੇ ਜ਼ਰੂਰੀ ਨਹੀਂ ਤੁਸੀਂ ਨਾ ਕਰ ਸਕੋ, ਤੁਸੀਂ ਕਰ ਸਕਦੇ ਹੋ।
ਹੂੰ ਹੂੰ akali dal ਨੂੰ ਮਿਸ ਕਰ ਰਹੇ ਹੋ?
akali dal ਦੇ ਮੈਂ ਆਪਣੇ ਸਾਰੇ ਸਾਥੀਆਂ ਨੂੰ ਮਿਸ ਕਰਦਾ ਹਾਂ, ਪਰ akali dal ਦੀ ਟੌਪ ਲੀਡਰਸ਼ਿਪ akali dal ਨੂੰ ਧੀਰੇ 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 ਖਤਮ ਕਰ ਰਹੀ ਹੈ, ਉਹਦੀ ਵਿਚਾਰਧਾਰਾ ਨੂੰ ਖਤਮ ਕਰ ਰਹੀ ਹੈ।
ਹੂੰ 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 ਹੂੰ
ਉਹਦੀ ਜਿਹੜੀ akali dal ਦੀ ਸਿੰਪਲਿਸਿਟੀ ਸੀ, ਉਹ akali dal 'ਚ ਰਹੀ ਨਹੀਂ ਹੁਣ।
ਹੂੰ
ਕੰਪਨੀ ਸਿਸਟਮ, 5 ਸਟਾਰ ਕਲਚਰ ਹੈ ਉੱਥੇ।
ਉਹ ਤੁਸੀਂ ਥੋੜੇ ਸਮੇਂ 'ਚ ਹੀ ਮਹਿਸੂਸ ਕੀਤਾ ਜਾਂ ਲੰਮੇ ਸਮੇਂ ਤੋਂ?
ਮੈਂ ਬੜੀ ਦੇਰ ਦਾ ਕਹਿੰਦਾ ਸੀ, ਮੈਨੂੰ ਸ਼ਾਇਦ ਉਸੇ ਗੱਲ ਦਾ ਨੁਕਸਾਨ ਹੋਇਆ।
ਹੂੰ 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 ਪਹਿਲਾਂ sukhbir badal ਆਉਂਦੇ ਸੀ ਜਲੰਧਰ 'ਚ, ਤੁਹਾਨੂੰ ਮਿਲਦੇ ਸੀ ਤੇ ਹੁਣ ਵੀ ਆਉਂਦੇ।
ਮੈਂ ਆਪ ਕਿਹਾ ਸੀ ਉਹਨਾਂ ਨੂੰ, ਮੈਂ ਉਹਨਾਂ ਦਾ ਸਤਿਕਾਰ ਕਰਦਾ ਵੀ ਆਹ ਆਹ ਚੀਜ਼ਾਂ ਆਪਾਂ ਨਾ ਕਰੀਏ, ਚੇਂਜ ਕਰੀਏ, ਪਰ ਉਹ ਨਹੀਂ ਕਰ, ਕਿਉਂਕਿ ਉਹਨਾਂ ਦੀ ਵੀ ਮਜਬੂਰੀ ਮੈਂ ਦੇਖਿਆ, ਉਹਨਾਂ ਦੇ ਆਲੇ ਦੁਆਲੇ ਤਿੰਨ ਚਾਰ ਬੰਦੇ ਆ, ਉਹ ਉਹਨਾਂ ਨੂੰ ਕਰਨੇ ਨਹੀਂ ਦਿੰਦੇ ਕੁਝ ਵੀ।
ਹੁਣ ਗੱਲ ਕੀ ਮਜਬੂਰੀ?
ਹੈਗੇ ਪੁਰਾਣੇ ਬੰਦੇ ਉਹ।
ਉਹ ਕਰਨਾ ਚਾਹੁੰਦੇ ਨੇ, ਪਰ ਪੁਰਾਣੇ ਬੰਦੇ ਤਾਂ ਕਈ ਟਕਸਾਲੀ ਛੱਡ ਕੇ ਚਲੇ ਗਏ।
ਪਰ ਮੈਂ ਹੁਣ ਚਲੋ ਜਿਹੜੇ ਦੋ ਨਹੀਂ, ਦੋ ਤਿੰਨ ਬੰਦੇ ਹੈਗੇ ਆ ਤੇ ਨਹੀਂ, ਮੈਂ ਹਿੰਟ ਨਹੀਂ ਦੇਣਾ, sukhbir badal ਸਾਹਿਬ ਨੂੰ ਪਤਾ ਸਾਰੀ ਗੱਲ ਦਾ ਤੇ ਉਹ ਉਹਨਾਂ ਨੂੰ ਕਿਸੇ ਪਾਸੇ ਲੱਗਣ ਨਹੀਂ ਦਿੰਦੇ।
ਕਿ ਕਿਹੜੇ ਐਸੇ ਪੁਰਾਣੇ ਬੰਦੇ ਨੇ? ਚਾਰ ਥੋੜਾ ਤਾਂ ਹਿੰਟ ਦੇ ਦਿਓ, ਥੋੜਾ ਹਿੰਟ ਦੇ ਸਕਦੇ ਹੋ? ਵਾਪਸੀ ਕਰ ਰਹੇ ਨੇ।
ਸੰਗਰੂਰ ਵੀ ਪਹਿਲਾਂ ਗਲਤੀ ਕਰਾਈ ਨਾ ਉਹਨਾਂ ਕੋਲੋਂ। ਸੰਗਰੂਰ ਜਾਂ ਤਾਂ ਕੈਂਡੀਡੇਟ ਨਾ ਖੜਾ ਕਰਦੇ, ਹੈਂ, ਉੱਥੇ ਖੜਾ ਖੜਾ ਕਰਾਤਾ ਕੈਂਡੀਡੇਟ, ਕੀ ਨਿਕਲਿਆ? ਉਹ ਜਿਨ੍ਹਾਂ ਨੇ ਸੰਗਰੂਰ ਗਲਤੀ ਕਰਾਈ ਉਹੀ ਆ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ ਪਵਨ ਕੁਮਾਰ ਟੀਨੂ ਜੀ ਗੱਲਬਾਤ ਕਰਨ ਦੇ ਲਈ।
Thank you.
ਸੋ ਲਗਾਤਾਰ ਜਲੰਧਰ 'ਚ ਪ੍ਰਚਾਰ ਕਰ ਰਹੇ ਨੇ, ਜਿੱਤ ਦਾ ਦਾਅਵਾ ਵੀ ਕਰ ਰਹੇ ਨੇ, ਵੱਖ-ਵੱਖ ਵਿਰੋਧੀਆਂ ਨੂੰ ਘੇਰ ਵੀ ਰਹੇ ਨੇ, ਆਪਣੇ ਦਾਅਵੇ ਵਾਅਦੇ ਪੇਸ਼ ਕਰ ਰਹੇ ਨੇ। ਬਾਕੀ ਤੁਹਾਨੂੰ ਕੀ ਲੱਗਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾ ਪਰਸਨ ਐਲੀਸ਼ਾ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, ਜਲੰਧਰ।